ਨਾ ਜਨਵਰੀ ਦੇ ਵਿੱਚ ਗਏ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਰਸ਼ੀਆ ਗਏ ਸੀ, ਉਹਨਾਂ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ।
ਹੂੰ
ਤਿੰਨ ਮਾਰਚ ਨੂੰ ਸਾਡੀ ਲਾਸਟ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਜੂਨ ਨੂੰ ਸਾਨੂੰ ਕਿਸੇ ਦੀ ਕਾਲ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਤੇਜਪਾਲ ਦੇ ਮਤਲਬ ਡੈਥ ਹੋ ਚੁੱਕੀ ਹੈ ਤੇ ਪੈਨਸ਼ਨ ਬੱਚਿਆਂ ਨੂੰ ਉਹਨਾਂ ਨੇ ਆਫਰ ਕੀਤੀ ਆ ਵੀਹ ਵੀਹ ਹਜ਼ਾਰ ਰੁਪਈਆ ਤੇ ਐਜੂਕੇਸ਼ਨ ਫ੍ਰੀ ਆ, ਹਾਇਰ ਐਜੂਕੇਸ਼ਨ ਫ੍ਰੀ ਆ।
ਹੂੰ ਹੂੰ
ਉਸ ਤੋਂ ਬਾਅਦ ਫੁੱਲ ਫੈਮਿਲੀ ਨੂੰ ਪੈਨਸ਼ਨ ਆ, ਫੁੱਲ ਫੈਮਿਲੀ ਨੂੰ ਪੈਨਸ਼ਨ ਆਫਟਰ ਪੀ ਆਰ ਵਾ।
ਤੁਹਾਡਾ ਨਾਮ?
ਪਰਮਿੰਦਰ ਕੌਰ।
ਪਰਮਿੰਦਰ ਜੀ, ਅਹ, ਤੁਹਾਡੇ ਹਸਬੰਡ ਕਦੋਂ ਗਏ ਸੀ ਤੇ ਹੁਣ ਰਸ਼ੀਆ ਗਵਰਨਮੈਂਟ ਵੱਲੋਂ ਤੁਹਾਨੂੰ ਕੀ ਕੀ ਸਹੂਲਤ ਦਿੱਤੀ ਗਈ ਹੈ, ਕੀ ਕਹਿਣਾ ਚਾਹੋਗੇ?
ਹਾਂਜੀ, ਤੇਜਪਾਲ ਨਾ ਜਨਵਰੀ ਦੇ ਵਿੱਚ ਗਏ ਸੀ, ਦੋ ਹਜ਼ਾਰ ਚੌਵੀ ਦੇ ਵਿੱਚ ਰਸ਼ੀਆ ਗਏ ਸੀ, ਉਹਨਾਂ ਰਸ਼ੀਅਨ ਆਰਮੀ ਜੁਆਇਨ ਕੀਤੀ ਸੀ।
ਹੂੰ
ਤਿੰਨ ਮਾਰਚ ਨੂੰ ਸਾਡੀ ਲਾਸਟ ਗੱਲ ਹੋਈ, ਉਸ ਤੋਂ ਬਾਅਦ ਉਹਨਾਂ ਨੇ ਸਾਡੇ ਨਾਲ ਕੰਟੈਕਟ ਨਹੀਂ ਕੀਤਾ। ਨੌ ਜੂਨ ਨੂੰ ਸਾਨੂੰ ਕਿਸੇ ਦੀ ਕਾਲ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਤੇਜਪਾਲ ਦੇ ਮਤਲਬ ਡੈਥ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਆਪਾਂ ਅੰਬੈਸੀ ਦੇ ਨਾਲ ਕੰਟੈਕਟ ਕੀਤਾ।
ਹੂੰ
ਅੰਬੈਸੀ ਨੇ ਡਿਕਲੇਅਰ ਕੀਤਾ ਸੀ, ਪਰ ਮੈਂ ਹੁਣ ਗਈ ਸੀ ਸਤੰਬਰ ਦੇ ਵਿੱਚ ਰਸ਼ੀਆ ਗਈ, ਉਹਨਾਂ ਨੇ ਮਤਲਬ ਰਸ਼ੀਅਨ ਗਵਰਨਮੈਂਟ ਇਹ ਚੀਜ਼ ਤੋਂ ਮਨਾ ਕਰਦੀ ਪਈ ਆ ਕਿ ਫਿਫਟੀ ਫਿਫਟੀ ਆ। ਹਾਂਜੀ, ਵੀ ਜੇਲ੍ਹ ਦੇ ਵਿੱਚ ਵੀ ਹੋ ਸਕਦੇ ਆ, ਤੇਜਪਾਲ ਨੂੰ ਫੜਿਆ ਵੀ ਹੋ ਸਕਦਾ, ਡੈਥ ਵੀ ਹੋ ਸਕਦੀ ਹੈ। ਵੈਰੀਫਿਕੇਸ਼ਨ ਚੱਲਦੀ ਪਈ ਆ। ਆਪਾਂ ਦੋਨੇ ਜਗ੍ਹਾ 'ਤੇ ਮੈਂ ਲੈਟਰਸ ਪਾਈਆਂ ਹੋਈਆਂ ਵਾ, ਜਿੱਥੇ ਬੰਦੀ ਬਣਾ ਕੇ ਰੱਖਦੇ ਉੱਥੇ ਵੀ ਅਤੇ ਜਿੱਥੇ ਡੈਡ ਬੋਡੀਜ਼ ਆ ਉੱਥੇ ਵੀ। ਉੱਥੋਂ ਉਹਨਾਂ ਨੇ ਟਾਈਮ ਲਿਆ ਵਨ ਐਂਡ ਹਾਫ ਮੰਥ ਕਿ ਤੁਸੀਂ ਉਸ ਤੋਂ ਬਾਅਦ ਆਇਓ, ਆਪਾਂ ਤੁਹਾਨੂੰ ਡਿਕਲੇਅਰ ਕਰਾਂਗੇ ਜੋ ਵੀ ਆ।
ਜੋ ਜੋ ਤੁਸੀਂ ਅਹ, ਮਿਹਨਤ ਕੀਤੀ ਹੈ, ਕੀ ਤੁਹਾਨੂੰ ਉਹਦਾ ਸਿਲਾ ਮਿਲਿਆ? ਕੋਸ਼ਿਸ਼ਾਂ ਜਿਹੜੀਆਂ ਤੁਸੀਂ ਕੀਤੀਆਂ ਸੀ, ਤੁਹਾਡੀ ਕੋਸ਼ਿਸ਼ਾਂ ਕਿੱਥੋਂ ਤੱਕ ਪੁੱਜੀਆਂ?
ਹਾਂਜੀ, ਰਸ਼ੀਅਨ ਗਵਰਨਮੈਂਟ 'ਤੇ ਪੂਰੇ ਪੂਰਾ ਕੋਆਪਰੇਟ ਕਰਦੀ ਉਹਨਾਂ ਦਾ ਤੇ ਮੈਂ ਕਹਾਂ ਕਿ ਮੈਂ ਉਹਨਾਂ ਦੇ ਆਫਿਸ ਗਈ ਹੋਵਾਂ ਅਤੇ ਮੈਂ ਮੇਰਾ ਕੰਮ ਨਾ ਹੋਵੇ ਹੋਇਆ ਹੋਵੇ, ਇੱਦਾਂ ਕਦੀ ਨਹੀਂ ਹੋਇਆ। ਸਾਰੇ ਕੰਮ ਉਹਨਾਂ ਨੇ ਕੀਤੇ ਆ। ਉਹ ਆਪਣੀ ਇੱਕ ਰਿਸਪੋਂਸੀਬਿਲਟੀ ਹੁੰਦੀ ਹੈ ਨਾ ਕਿ ਜਿੱਦਾਂ ਮੈਂ ਜਾਂਦੀ ਆਫਿਸ ਦੇ ਵਿੱਚ, ਉਹਨਾਂ ਨੂੰ ਪਤਾ ਵਾ ਇਹ ਚੀਜ਼ ਦਾ ਕਿ ਹਾਂਜੀ ਇਹਨਾਂ ਨਾਲ ਗਲਤ ਹੋਇਆ ਵਾ, ਇੱਥੇ ਆਪਾਂ ਉਹਨਾਂ ਨੂੰ ਬੁਲਾਇਆ। ਉਹ ਪੂਰੀ ਰਿਸਪੋਂਸੀਬਿਲਟੀ ਲੈਂਦੇ ਆ ਬੱਚਿਆਂ ਦੀ ਵੀ, ਸਾਰਿਆਂ ਦੀ। ਚੱਲਦਾ ਪਿਆ ਵਾ ਪ੍ਰੋਸੈਸ ਦੇ ਵਿੱਚ ਸਭ।
ਤੇ ਹੁਣ ਅਹ, ਜਿਹੜੇ ਪੀਆਰ ਦੀ ਹੋਈ ਹੈ ਤੁਹਾਡੀ, ਤੁਹਾਡੇ ਬੱਚਿਆਂ ਦੀ, ਪਲੀਜ਼ ਮਦਰ ਫਾਦਰ the PR the process ਕਿੱਥੋਂ ਤੱਕ ਤੇ ਪੈਨਸ਼ਨ ਕਿੰਨੀ ਦਿੱਤੀ?
ਪੈਨਸ਼ਨ ਬੱਚਿਆਂ ਨੂੰ ਉਹਨਾਂ ਨੇ ਆਫਰ ਕੀਤੀ ਆ ਵੀਹ ਵੀਹ ਹਜ਼ਾਰ ਰੁਪਈਆ ਅਤੇ ਐਜੂਕੇਸ਼ਨ ਫ੍ਰੀ ਆ, ਹਾਇਰ ਐਜੂਕੇਸ਼ਨ ਫ੍ਰੀ ਆ।
ਹੂੰ
ਉਸ ਤੋਂ ਬਾਅਦ ਫੁੱਲ ਫੈਮਿਲੀ ਨੂੰ ਪੈਨਸ਼ਨ ਆ, ਫੁੱਲ ਫੈਮਿਲੀ ਨੂੰ ਪੈਨਸ਼ਨ ਆਫਟਰ ਪੀ ਆਰ ਵਾ। ਆਪਾਂ ਮਈ ਦੇ ਵਿੱਚ ਜਾਵਾਂਗੇ ਫੁੱਲ ਫੈਮਿਲੀ। ਅਜੇ ਉੱਥੇ ਵੈਦਰ ਠੀਕ ਨਹੀਂ, ਬਰਫ਼ ਬਹੁਤ ਜ਼ਿਆਦਾ ਪੈਂਦੀ, ਮੇਰਾ ਵੀ ਹੱਥ ਟੁੱਟ ਗਿਆ ਬਰਫ਼ ਤੋਂ ਡਿੱਗ ਕੇ। ਮਈ ਦੇ ਵਿੱਚ ਜਾਵਾਂਗੇ ਹੁਣ ਸਾਰੇ।
ਤੁਸੀਂ ਹੋ ਆਏ ਇੱਕ ਵਾਰੀ ਉੱਥੇ?
ਹਾਂਜੀ, ਹੋ ਆਈ, ਮੈਂ ਢਾਈ ਮਹੀਨੇ ਰਹਿ ਕੇ ਆਈ ਉੱਥੇ।
ਹੂੰ ਤੇ ਹੁਣ ਅਹ, ਆਪਣੇ ਹਸਬੈਂਡ ਨੂੰ ਲੱਭਣ ਦੀ ਤੁਹਾਡੀ ਕੋਸ਼ਿਸ਼ਾਂ ਵੀ ਜਾਰੀ ਰਹੂਗੀਆਂ, ਭਾਵੇਂ ਤੁਸੀਂ ਰਸ਼ੀਆ 'ਚ ਜਾਓਗੇ ਤੇ ਉੱਥੇ ਵੀ ਕੋਸ਼ਿਸ਼ਾਂ ਜਾਰੀ ਰਹੂਗੀਆਂ?
ਹਾਂਜੀ, ਕੋਸ਼ਿਸ਼ ਜਾਰੀ ਆ। ਬਾਕੀ ਕਹਿੰਦੇ ਆ ਕਿ ਜਿਹੜੇ ਮਤਲਬ ਇਹਨਾਂ ਨੇ ਰੱਖੇ ਆ ਯੂਕਰੇਨ ਵਾਲੀ ਸਾਈਡ ਜਿਹੜੇ ਹੈਗੇ ਆ, ਬੰਦੀ ਬਣਾਏ ਜਿਹੜੇ, ਉਹਨਾਂ ਦੇ ਵਿੱਚ ਇੰਡੀਅਨ ਹੈਗੇ ਆ ਮੁੰਡੇ, ਪਰ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਸੋਸ਼ਲ ਮੀਡੀਆ 'ਤੇ ਜਾਂ ਮੇਰੇ ਕੋਲ ਕਵਾਂ। ਮੈਂ ਕਾਫੀ ਵੈਰੀਫਿਕੇਸ਼ਨ ਕੀਤੀ ਹੈ। ਹੁਣ ਆਪਾਂ ਮਤਲਬ ਵਕੀਲ ਦੇ ਥਰੂ ਮੈਂ ਇੱਕ ਲੈਟਰਸ ਭੇਜੀਆਂ ਵਾ ਯੂਕਰੇਨ ਵਾਲੀ ਸਾਈਡ, ਵੇਖੋ ਕੀ ਰਿਸਪੋਂਸ ਹੁੰਦਾ।
ਉਸ